ਪਿਛਲੇ ਕਈ ਦਿਨਾਂ ਤੋਂ ਅਰਜੁਨ ਨਗਰ ਦੇ ਵਿੱਚ ਬਿਜਲੀ ਨਹੀਂ ਆ ਰਹੀ, ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਹੈਗੇ ਨੇ ਤੇ ਲੋਕ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਪਰੇਸ਼ਾਨ ਹੈਗੇ ਆ। ਇੱਕ ਤਾਂ ਅੱਤ ਦੀ ਗਰਮੀ ਪੈ ਰਹੀ ਹੈਗੀ ਆ, ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਤੇ ਦੂਜੇ ਪਾਸੇ ਬਿਜਲੀ ਨਾ ਮਿਲਣਾ ਤੇ ਲੋਕਾਂ ਵਾਸਤੇ ਕਾਫੀ ਸਿਰਦਰਦੀ ਬਣੀ ਹੋਈ ਹੈ। ਜਗਰੂਪ ਸਿੰਘ ਜਿਹੜੇ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੈਗੇ ਨੇ, ਉਹਨਾਂ ਨੇ ਕੋਠੀ ਬਾਹਰ ਧਰਨਾ ਦਿੱਤਾ ਹੈਗਾ।
ਅਸੀਂ ਕੰਪਲੇਂਟ ਕਰਦੇ ਹਾਂ, ਇਹ ਵਿਚਾਰੇ ਆ ਕੇ ਮੁਲਾਜ਼ਮ ਦਾ ਕੋਈ ਉਹ ਨਹੀਂ ਹੈ, ਇਹ ਆ ਕੇ ਕਰ ਜਾਂਦੇ ਨੇ ਸਹੀ, ਉਦੋਂ ਬਾਅਦ ਫੇਰ ਸੜ ਜਾਂਦੀਆਂ ਤਾਰਾਂ। ਤਾਂ ਇੰਨੀ ਜ਼ਿਆਦਾ ਸਾਨੂੰ ਪ੍ਰੋਬਲਮ ਆ ਰੱਖੀ ਸੀ, ਰਾਤ 3-3 ਵਜੇ ਤੱਕ ਉੱਠ ਕੇ ਇਹਨਾਂ ਦੇ ਗਰਮੀ 'ਚ ਮਰਦੇ ਹਾਂ ਅਸੀਂ। ਦੇਖੋ, ਅਸੀਂ ਇਸੇ ਕਰਕੇ ਧਰਨਾ ਕੀਤਾ ਸੀ ਵੀ ਸਾਨੂੰ ਇਸ ਚੀਜ਼ ਤੋਂ ਨਿਜਾਤ ਦਿਵਾਈ ਜਾਵੇ।
ਐਮਐਲਏ ਹੈਗੇ ਜਗਰੂਪ ਗਿੱਲ ਸਿੰਘ, ਉਹਦੇ ਕੋਠੀ ਗਏ, ਧਰਨਾ ਦਿੱਤਾ। ਉਹਨਾਂ ਨੇ ਬਾਹਰ ਨਿਕਲ ਕੇ ਕਿਸੇ ਵੀ ਲੋਕ ਦੀ, ਕਿਸੇ ਦੀ ਵੀ ਉਹਨੇ ਕੋਈ ਐ ਸਮੱਸਿਆ ਨਹੀਂ ਸੁਣੀ ਆ ਕੇ ਵੀ ਤੁਸੀਂ ਕਿਵੇਂ ਹੋ, ਕਿਵੇਂ ਆਏ ਹੋ। ਅਸੀਂ 2 ਘੰਟੇ ਧੁੱਪ ਦੇ ਵਿੱਚ ਬਹਿ ਕੇ ਉਹਨਾਂ ਦੀ ਕੋਠੀ ਮੂਹਰੋਂ ਆ ਗਏ ਹੈਗੇ ਧਰਨਾ ਦੇ ਕੇ।
ਬਹੁਤ ਪਰੇਸ਼ਾਨੀ ਹੈ ਜੀ। ਰਾਤ ਇਹ 9 ਵਜੇ ਲਾਈਟ ਆਈ ਸੀ ਸਾਡੀ, ਇਹ ਲਾ ਕੇ ਗਏ ਸੀ, ਕੇਬਲ ਤਾਰ ਲਾ ਕੇ ਨਾਲ ਸੈੱਟ ਕਰਕੇ ਗਏ ਸੀ। ਉਦੋਂ ਬਾਅਦ 1.75 ਘੰਟਿਆਂ ਬਾਅਦ ਹੀ ਨਾਲ ਦੀ ਨਾਲ ਅੱਗ ਲੱਗ ਗਈ। ਇਹਨਾਂ ਨੇ ਕੋਈ ਸਮੱਸਿਆ ਨਹੀਂ, ਸਾਡੇ ਬੱਚਿਆਂ ਨੇ ਆਪ ਮਿੱਟੀ ਪਾ ਪਾ ਕੇ ਅੱਗ ਬੁਝਾਈ ਨਾਲ ਤਾਂ।
ਪਿਛਲੇ 4 ਦਿਨ ਤੋਂ ਐ ਮੰਨੋ ਕਿ ਲਾਈਟ ਬਿਲਕੁਲ ਹੀ ਹੈ ਨਹੀਂ। ਰਾਤ ਨੂੰ ਪਟਾਕੇ ਪੈ ਜਾਂਦੇ ਹੈਗੇ ਕੇਬਲਸ ਦੇ, ਸਵੇਰੇ ਆ ਕੇ ਪੂਰਾ ਦਿਨ ਠੀਕ ਕਰਨ ਚਲਾਉਂਦੇ ਆ।
ਮੈਂ ਗੋਬਿੰਦ ਸੈਣੀ, ਅਸੀਂ ਇਸ ਵਕਤ ਬਠਿੰਡਾ ਦੇ ਅਰਜੁਨ ਨਗਰ ਦੇ ਵਿੱਚ ਮੌਜੂਦ ਹੈਗੇ ਹਾਂ। ਪਿਛਲੇ ਕਈ ਦਿਨਾਂ ਤੋਂ ਅਰਜੁਨ ਨਗਰ ਦੇ ਵਿੱਚ ਬਿਜਲੀ ਨਹੀਂ ਆ ਰਹੀ, ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਹੈਗੇ ਨੇ ਤੇ ਲੋਕ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਪਰੇਸ਼ਾਨ ਹੈਗੇ ਆ। ਇੱਕ ਤਾਂ ਅੱਤ ਦੀ ਗਰਮੀ ਪੈ ਰਹੀ ਹੈਗੀ ਆ, ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਤੇ ਦੂਜੇ ਪਾਸੇ ਬਿਜਲੀ ਨਾ ਮਿਲਣਾ ਤੇ ਲੋਕਾਂ ਵਾਸਤੇ ਕਾਫੀ ਸਿਰਦਰਦੀ ਬਣੀ ਹੋਈ ਹੈ ਤੇ ਲੋਕਾਂ ਨੇ ਦੁਖੀ ਹੋ ਕੇ ਜਗਰੂਪ ਸਿੰਘ ਜਿਹੜੇ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੈਗੇ ਨੇ, ਉਹਨਾਂ ਨੇ ਕੋਠੀ ਬਾਹਰ ਧਰਨਾ ਦਿੱਤਾ ਹੈਗਾ। ਸਾਡੇ ਕੋਲੇ ਮਹੱਲਾ ਨਿਵਾਸੀ ਮੌਜੂਦ ਆ, ਤੁਹਾਨੂੰ ਦਿਖਾ ਦਈਏ ਤਸਵੀਰਾਂ ਵਿੱਚ ਲੋਕ ਖੜੇ ਹੈਗੇ ਨੇ। ਲੋਕਾਂ ਦਾ ਕਹਿਣਾ ਹੈਗਾ ਅੱਤ ਦੀ ਗਰਮੀ ਪੈ ਰਹੀ ਹੈਗੀ ਹੈ ਤੇ ਲੋਕਾਂ ਦਾ ਘਰੋਂ ਨਿਕਲਣਾ ਮਜਬੂਰ, ਘਰੋਂ ਨਹੀਂ ਨਿਕਲ ਸਕਦੇ, ਘਰ ਦੇ ਵਿੱਚ ਹੀ ਬੈਠੇ ਹੈਗੇ, ਪਰੰਤੂ ਬਿਜਲੀ ਦੇ ਲੰਬੇ ਲੰਬੇ ਕੱਟ ਹੈਗੇ ਆ, ਕਾਫੀ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹੈਗੇ ਨੇ। ਨਾ ਰਾਤ ਨੂੰ ਚੈਨ, ਨਾ ਦਿਨ ਨੂੰ ਚੈਨ। ਸਾਡੇ ਕੋਲ ਲੋਕ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ। ਹਾਂਜੀ, ਕੀ ਕਹਿਣਾ ਚਾਹੋਗੇ, ਅਰਜੁਨ ਨਗਰ ਦੇ ਵਿੱਚ ਬਿਜਲੀ ਨਹੀਂ ਆ ਰਹੀ, ਇੱਕ ਅੱਤ ਦੀ ਗਰਮੀ ਪੈ ਰਹੀ ਹੈਗੀ, ਕਿੰਨੀ ਕੁ ਸਮੱਸਿਆ ਹੈਗੀ ਆ?
ਪਿਛਲੇ 15 ਦਿਨ ਤੋਂ ਅਸੀਂ ਇਸ ਗੱਲ ਤੋਂ ਪਰੇਸ਼ਾਨ ਹਾਂ। ਅਸੀਂ ਕੰਪਲੇਂਟ ਕਰਦੇ ਹਾਂ, ਇਹ ਵਿਚਾਰੇ ਆ ਕੇ ਮੁਲਾਜ਼ਮ ਦਾ ਕੋਈ ਉਹ ਨਹੀਂ ਹੈ, ਇਹ ਆ ਕੇ ਕਰ ਜਾਂਦੇ ਨੇ ਸਹੀ, ਉਦੋਂ ਬਾਅਦ ਫੇਰ ਸੜ ਜਾਂਦੀਆਂ ਤਾਰਾਂ। ਤੇ ਇੰਨੀ ਜ਼ਿਆਦਾ ਸਾਨੂੰ ਪ੍ਰੋਬਲਮ ਆ ਰੱਖੀ ਸੀ, ਰਾਤ 3-3 ਵਜੇ ਤੱਕ ਉੱਠ ਕੇ ਇਹਨਾਂ ਦੇ ਗਰਮੀ 'ਚ ਮਰਦੇ ਹਾਂ ਅਸੀਂ। ਬੜੀ ਬੱਚਿਆਂ ਨੂੰ ਪਰੇਸ਼ਾਨੀ ਸਾਰਿਆਂ ਨੂੰ ਜੀ ਸਾਨੂੰ।
ਅੱਛਾ, ਕਿੰਨੇ ਦਿਨਾਂ ਤੋਂ ਆ ਰਹੀ ਹੈ?
ਇਹ 15 ਦਿਨਾਂ ਤੋਂ ਪ੍ਰੋਬਲਮ ਹੈ ਸਾਨੂੰ ਜੀ।
ਜੀ। ਅੱਛਾ, ਜਿਸ ਤਰ੍ਹਾਂ ਅੱਤ ਦੀ ਗਰਮੀ ਪੈ ਰਹੀ ਹੈਗੀ ਹੈ, ਕਾਫੀ ਜ਼ਿਆਦਾ ਗਰਮ ਹਵਾ ਚੱਲ ਰਹੀ ਹੈਗੀ ਆ, ਨਾ ਸਵੇਰੇ ਚੈਨ ਹੈ ਤੇ ਨਾ ਰਾਤ ਨੂੰ ਚੈਨ ਹੈਗਾ, ਛੋਟੇ ਛੋਟੇ ਬੱਚੇ ਵੀ ਘਰੇ ਹੈਗੇ, ਛੁੱਟੀਆਂ ਪੈ ਰੱਖੀਆਂ ਹੈਗੀਆਂ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਹੈ?
ਸਰ, ਪਰੇਸ਼ਾਨੀ ਦੀ ਇੰਨੀ ਕੁ ਜ਼ਿਆਦਾ ਵੀ ਨਾ ਤਾਂ ਬੱਚਿਆਂ ਨੂੰ ਅਸੀਂ ਬਾਹਰ ਬਿਠਾ ਸਕਦੇ ਹਾਂ ਇੰਨੀ ਗਰਮੀ 'ਚ, ਨਾ ਅਸੀਂ ਘਰ ਦੇ ਅੰਦਰ, ਘਰ ਦੇ ਅੰਦਰ ਲਾਈਟ ਹੋਈ ਤਾਂ ਬੈਠਣਗੇ, ਬਾਹਰ ਗਰਮੀ ਮਾਰਦੀ ਸਾਨੂੰ, ਧੁੱਪ ਮਾਰਦੀ ਹੈ। ਇਸ ਬੱਚੇ ਬਹੁਤ ਵੱਡੀ ਪ੍ਰੋਬਲਮ ਹੈ, ਛੁੱਟੀਆਂ ਸਾਡੇ ਬੱਚੇ ਦੀ ਖਰਾਬ ਹੋ ਗਈਆਂ ਜੀ।
ਛੁੱਟੀ ਖਰਾਬ ਹੋ ਗਈ।
ਬਿਲਕੁਲ ਜੀ।
ਅੱਛਾ, ਤੁਹਾਡੇ ਨਜ਼ਦੀਕ ਐਮਐਲਏ ਸਾਹਿਬ ਵੀ ਰਹਿੰਦੇ ਨੇ, ਜਗਰੂਪ ਗਿੱਲ ਸਾਹਿਬ ਹੈਗੇ ਆਮ ਆਦਮੀ ਪਾਰਟੀ ਦੇ, ਕੀ ਤੁਸੀਂ ਉਹਨਾਂ ਨੂੰ ਮੰਗ ਕੀਤੀ ਵੀ ਸਾਡੀ ਸਮੱਸਿਆ ਸੁਣੀ ਜਾਵੇ, ਬਿਜਲੀ ਦੇ ਕੱਟਾਂ ਤੋਂ ਸਾਨੂੰ ਬਚਾਇਆ ਜਾਵੇ?
ਦੇਖੋ, ਅਸੀਂ ਇਸੇ ਕਰਕੇ ਧਰਨਾ ਕੀਤਾ ਸੀ ਵੀ ਸਾਨੂੰ ਇਸ ਚੀਜ਼ ਤੋਂ ਨਿਜਾਤ ਦਿਵਾਈ ਜਾਵੇ। ਜਗਰੂਪ ਗਿੱਲ ਜਿਹੜਾ ਸਾਡੇ ਐਮਐਲਏ ਬਠਿੰਡਾ ਦੇ ਵਿਧਾਇਕ ਨੇ, ਉਹ ਬਾਹਰ ਨਹੀਂ ਨਿਕਲੇ ਜੀ।
ਬਾਹਰ ਨਹੀਂ।
ਉਹਨਾਂ ਨੂੰ ਪਰਵਾਹ ਹੀ ਨਹੀਂ ਕਿਸੇ ਦੀ ਵੀ, ਕਿਸੇ ਕੰਮ ਦੀ ਵੀ ਕੋਈ ਕੰਮ ਆਇਆ ਜਾਂ ਕਿਸੇ ਦਾ ਕੰਮ ਕਰਕੇ ਦੇਣਾ। ਜੇ ਕਿਸੇ ਦੇ ਇੱਥੇ ਮਰਗਤ ਹੋ ਜੇ ਤੇ ਜਾਂ ਕਿਸੇ ਦੇ ਭੋਗ 'ਚ ਜਾਣਾ, ਸਭ ਤੋਂ ਪਹਿਲੇ ਨੰਬਰ 'ਤੇ ਜਾਂਦਾ ਕਿ ਇਹ ਸਮੱਸਿਆ ਨਹੀਂ ਸਾਡੀ ਕੋਈ।
ਸਿਰਫ ਇਸ ਨੂੰ ਭੋਗ ਤੇ ਸੰਸਕਾਰ ਦੇ ਜਾਣ ਦਾ ਹੀ ਰਿਵਾਜ ਹੈ ਇਹਦੇ ਕੋਲ, ਹੋਰ ਕੋਈ ਨਹੀਂ।
ਬਿਲਕੁਲ, ਸਾਡੇ ਕੋਲੇ ਮਹਿਲਾਵਾਂ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰਦੇ। ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਤ ਦੀ ਗਰਮੀ ਪੈ ਰਹੀ ਹੈਗੀ ਹੈ, ਕਿੰਨੀ ਕੁ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ, ਬਿਜਲੀ ਦੇ ਤੁਹਾਡੇ ਲੰਬੇ ਲੰਬੇ ਕੱਟ ਲੱਗ ਰਹੇ, ਕੀ ਕਹਿਣਾ ਬਾਰੇ?
ਅਸੀਂ ਇਹ ਕਹਿਣਾ ਚਾਹਾਂਗੇ, ਸਾਨੂੰ ਅੱਜ 6 ਦਿਨ ਹੋ ਗਏ ਹੈਗੇ ਕਿ ਵੀ 6 ਦਿਨ ਤੋਂ ਤਾਂ ਸਾਡੀ ਪ੍ਰੋਪਰ ਹੀ ਲਾਈਟ ਹੀ ਨਹੀਂ ਆ ਰਹੀ ਹੈ ਬਿਲਕੁਲ ਵੀ। ਜੇ ਅਗਰ ਛੱਡਦੇ ਵੀ ਹੈ ਤਾਂ 10 ਮਿੰਟ ਲਈ ਛੱਡਦੇ ਆ, 10 ਮਿੰਟ ਦੇ ਵਿੱਚ ਹੀ ਉਹ ਆਪਣੀ ਕੇਬਲ ਤਾਰਾਂ ਦੇ ਪਟਾਕੇ ਪੈ ਜਾਂਦੇ ਹੈਗੇ। ਉਹਦੇ ਵਿੱਚ ਐ ਦੇਖ ਲਓ ਤੁਸੀਂ, ਰਾਤ ਤੇ ਦਿਨ ਸਾਡਾ ਪੂਰਾ ਗੁਜ਼ਰ ਜਾਂਦਾ ਹੈਗਾ। ਨਾ ਸਾਡੇ ਘਰਾਂ 'ਚ ਪੀਣ ਦਾ ਪਾਣੀ ਹੈਗਾ, ਬੱਚੇ ਪਰੇਸ਼ਾਨ, ਸਾਡੇ ਬਜ਼ੁਰਗ ਹੈਗੇ ਜਿਹੜੇ ਉਹ ਵੀ ਵਿਚਾਰੇ ਪਰੇਸ਼ਾਨ ਹੈ, ਕਈ ਬਿਮਾਰੀਆਂ ਤੋਂ ਜੂਝ ਰਹੇ ਜਿਹੜੇ ਉਹ ਪਰੇਸ਼ਾਨ ਨੇ। ਵੀ ਅਸੀਂ ਇਹੋ ਜਿਹੇ ਉਸ 'ਚ ਨਾ ਸਾਨੂੰ ਅੰਦਰ ਬੈਠਣ ਦੇ ਵਿੱਚ ਚੈਨ ਮਿਲ ਰਹੀ ਹੈ ਅਤੇ ਨਾ ਹੀ ਸਾਨੂੰ ਬਾਹਰ ਬੈਠਣ ਦੀ ਚੈਨ ਮਿਲ ਰਹੀ ਹੈ। ਬਾਹਰ ਗਰਮੈਸ਼ ਬਹੁਤ ਹੈਗੀ ਆ, ਅੰਦਰ ਬੈਠੇ ਤਾਂ ਅੰਦਰ ਸਾਨੂੰ ਕੋਈ ਹਵਾ ਦਾ ਕੋਈ ਇੰਤਜ਼ਾਮ ਨਹੀਂ ਹੈਗਾ। ਅਤੇ ਵੀ ਅਸੀਂ ਕਿਵੇਂ ਆਪਣਾ ਦਿਨ ਅਤੇ ਕਿਵੇਂ ਰਾਤ ਅਸੀਂ ਆਪਣੀ ਬਤੀਤ ਕਰੀਏ? ਅਸੀਂ ਆਪਣੇ ਰਹਿੰਦੇ ਮੌਜੂਦਾ MLA ਹੈਗੇ ਜਗਰੂਪ ਗਿੱਲ ਸਿੰਘ, ਉਹਦੇ ਕੋਠੀ ਗਏ, ਧਰਨਾ ਦਿੱਤਾ। ਉਹਨਾਂ ਨੇ ਬਾਹਰ ਨਿਕਲ ਕੇ ਕਿਸੇ ਵੀ ਲੋਕ ਦੀ, ਕਿਸੇ ਦੀ ਵੀ ਉਹਨੇ ਕੋਈ ਐ ਸਮੱਸਿਆ ਨਹੀਂ ਸੁਣੀ ਆ ਕੇ ਵੀ ਤੁਸੀਂ ਕਿਵੇਂ ਹੋ, ਕਿਵੇਂ ਆਏ ਹੋ। ਅਸੀਂ 2 ਘੰਟੇ ਧੁੱਪ ਦੇ ਵਿੱਚ ਬਹਿ ਕੇ ਉਹਨਾਂ ਦੀ ਕੋਠੀ ਮੂਹਰੋਂ ਆ ਗਏ ਹੈਗੇ ਜੀ ਧਰਨਾ ਦੇ ਕੇ।
ਬਿਲਕੁਲ, ਹੋਰ ਵੀ ਹੈਗੇ ਆ ਆਂਟੀ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ, ਬਿਜਲੀ ਦੇ ਤੁਹਾਡੇ ਲੰਬੇ ਲੰਬੇ ਕੱਟ ਲੱਗ ਰਹੇ ਹੈਗੇ ਆ, ਕਿੰਨੀ ਕੁ ਪਰੇਸ਼ਾਨੀ ਹੈ?
ਹਾਂਜੀ ਹਾਂਜੀ, ਇਹ ਤਾਂ ਬਹੁਤ ਪਰੇਸ਼ਾਨੀ ਹੈ ਜੀ। ਰਾਤ ਇਹ 9 ਵਜੇ ਲਾਈਟ ਆਈ ਸੀ ਸਾਡੀ, ਇਹ ਲਾ ਕੇ ਗਏ ਸੀ, ਕੇਬਲ ਤਾਰ ਲਾ ਕੇ ਨਾਲ ਸੈੱਟ ਕਰਕੇ ਗਏ ਸੀ। ਉਦੋਂ ਬਾਅਦ 1.75 ਘੰਟਿਆਂ ਬਾਅਦ ਹੀ ਨਾਲ ਦੀ ਨਾਲ ਅੱਗ ਲੱਗ ਗਈ। ਇਹਨਾਂ ਨੇ ਕੋਈ ਸਮੱਸਿਆ ਨਹੀਂ। ਸਾਡੇ ਬੱਚਿਆਂ ਨੇ ਆਪ ਮਿੱਟੀ ਪਾ ਪਾ ਕੇ ਅੱਗ ਬੁਝਾਈ, ਨਾਲ ਤਾਂ ਨਾਲੇ ਕੇਬਲ ਤਾਰਾਂ ਇੱਧਰ ਨੂੰ ਕਰ ਸਾਈਡ 'ਤੇ ਖਿੱਚੀਆਂ। ਕੋਈ ਉਹਨਾਂ ਦਾ ਕੋਈ ਉਹ ਨਹੀਂ ਹੈਗਾ, ਹੱਲ ਨਹੀਂ ਹੈਗਾ। ਕੋਈ ਆਏ ਦੋ ਬੰਦੇ, ਉਹਨਾਂ ਨੇ ਕੁਛ ਨਹੀਂ ਕੀਤਾ ਜੀ ਆ ਕੇ।
ਕਿੰਨੇ ਕਿੰਨੇ ਦਿਨਾਂ ਤੋਂ ਜੀ ਤੁਹਾਡੇ ਲੰਬੇ ਲੰਬੇ ਕੱਟ ਲੱਗ ਰਹੇ ਬਿਜਲੀ?
15 ਦਿਨ ਹੋ ਗਏ ਜੀ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ।
ਅੱਛਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਬਹੁਤ ਜ਼ਿਆਦਾ ਪੈ ਰਹੀ ਹੈ। ਜਿਹੜੇ ਕੋਈ ਰਿਸ਼ਤੇਦਾਰ ਆਉਂਦਾ ਉਹਨੂੰ ਕੀ ਕਰੀਏ ਜੀ? ਅਗਲਾ ਕਹਿੰਦਾ ਕੀ ਕਰੋਗੇ ਬੈਠ ਕੇ, 2 ਮਿੰਟ ਆਉਂਦੇ ਅਗਲੇ ਚਲੇ ਜਾਂਦੇ ਆ ਰਿਸ਼ਤੇਦਾਰ।
2 ਮਿੰਟ ਬਹਿ ਕੇ ਹੀ ਚਲੇ ਜਾਂਦੇ ਆ ਘਰਾਂ 'ਚ।
ਛੁੱਟੀਆਂ ਹੀ ਬੱਚਿਆਂ ਨੇ ਤਾਂ ਆਉਣਾ ਹੀ, ਆਉਣ ਜਾਣ ਦਾ ਰਿਸ਼ਤੇਦਾਰ ਨੇ ਬਣਨਾ ਹੀ, ਆਪਾਂ ਵੀ ਜਾਂਦੇ ਹੀ ਆ ਕਿਸੇ ਦੇ ਘਰੇ। ਉਹ ਆਉਂਦੇ ਆ ਅਗਲੇ, ਅਗਲਾ ਕਹਿੰਦਾ ਅਸੀਂ ਆ ਜਾਈਏ, ਅਸੀਂ ਕਰਾਂਗੇ ਕੀ, ਕੀ ਕਰੋਗੇ ਆ ਕੇ, ਲਾਈਟ ਤਾਂ ਸਾਡੇ ਹੈ ਨਹੀਂ ਗੀ।
ਅੱਛਾ, ਤੁਹਾਡੇ ਬੱਚੇ ਵੀ ਛੋਟੇ ਛੋਟੇ ਹੈਗੇ, ਉਹ ਵੀ ਪਰੇਸ਼ਾਨ?
ਹਾਂਜੀ ਹਾਂਜੀ, ਪੋਤਾ ਹੈ ਜੀ, ਪੋਤੀ ਹੈ, ਸਾਰੇ ਆਈ ਬੱਚੇ।
ਉਹ ਵੀ ਪਰੇਸ਼ਾਨ ਹੁੰਦੇ ਨੇ?
ਹਾਂਜੀ ਹਾਂ, ਉਹ ਤਾਂ ਪਰੇਸ਼ਾਨ ਹੋਣੇ ਹੀ ਆ, ਛੁੱਟੀਆਂ ਹੁਣ ਦੇਖੋ ਤੁਸੀਂ।
ਅੱਛਾ, ਫਿਰ ਘਰਾਂ 'ਚ ਕਈਆਂ ਨੇ ਇਨਵੇਟਰ ਲਾਇਆ, ਉਹ ਵੀ ਫੇਲ ਹੋ ਗਏ ਇਨਵੇਟਰ ਵੀ।
ਹਾਂਜੀ ਹਾਂਜੀ, ਬੇਕਾਰ ਆ ਜੀ ਜਮਾਂ, ਦੇਖ ਲਓ ਜਾ ਕੇ, ਹਾਲੇ ਵੀ ਨਹੀਂ ਚਾਰਜ ਹੋਏ ਸਾਡੇ।
ਬਿਲਕੁਲ, ਹੋਰ ਵੀ ਹੈਗੇ ਨੇ, ਗੱਲਬਾਤ ਕਰਨੇ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਹਾਡੇ ਮੁਹੱਲੇ ਵਿੱਚ ਕਾਫੀ ਸਮੱਸਿਆ ਹੈਗਾ, ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਹੈਗੇ ਆ, ਇੱਕ ਤਾਂ ਗਰਮੀ ਦਾ ਕਹਿਰ ਹੈਗਾ ਤੇ ਕਾਫੀ ਪਰੇਸ਼ਾਨੀ ਆ ਰਹੀ ਹੈਗੀ ਹੈ, ਕੀ ਕਹਿਣਾ ਬਾਰੇ?
ਵੀਰ ਜੀ, ਸ਼ੁਰੂ 'ਚ ਤਾਂ 15 ਦਿਨ ਤਾਂ ਐਂ ਮੰਨ ਲਓ ਕਿ 4 ਦਿਨ ਤੋਂ ਲਗਾਤਾਰ ਹੀ ਲਾਈਟ ਹੈ ਨਹੀਂ ਗੀ। ਸ਼ੁਰੂ ਐ ਮੰਨ ਲਓ 10 ਦਿਨ ਪਹਿਲਾਂ ਤੋਂ ਲਾਈਟ ਅਪ ਐਂਡ ਡਾਊਨ ਹੁੰਦੀ ਸੀਗੀ। ਅਸੀਂ ਇਹਨਾਂ ਨੂੰ ਕੰਪਲੇਂਟ ਪਾ ਰਹੇ ਹਾਂ, ਕਦੇ ਕਹਿੰਦੇ 19 12 'ਤੇ ਪਾਓ, ਕਦੇ ਕਹਿੰਦੇ ਜੇਈ ਸਾਹਿਬ ਨੂੰ ਕਰੋ। ਜੇ ਜੇਈ ਸਾਹਿਬ ਹੈਗੇ ਉਹ ਫੋਨ ਨਹੀਂ ਚੱਕ ਰਹੇ, ਉਹ ਕਹਿੰਦੇ ਸਾਡੇ ਕੋਲ ਪਹਿਲਾਂ ਹੀ ਕੰਪਲੇਂਟਸ ਬਹੁਤ ਹੈਗੀਆਂ। ਪਿਛਲੇ 4 ਦਿਨ ਤੋਂ ਐ ਮੰਨੋ ਕਿ ਲਾਈਟ ਬਿਲਕੁਲ ਹੀ ਹੈ ਨਹੀਂ। ਰਾਤ ਨੂੰ ਪਟਾਕੇ ਪੈ ਜਾਂਦੇ ਹੈਗੇ ਕੇਬਲਸ ਦੇ, ਸਵੇਰੇ ਆ ਕੇ ਪੂਰਾ ਦਿਨ ਠੀਕ ਕਰਨ ਚਲਾਉਂਦੇ ਆ। ਹਜੇ ਲਾਈਟ ਇਹ ਛੱਡਦੇ ਆ, ਜਦੋਂ ਨੂੰ ਵਾਪਸ ਜਾਂਦੇ ਹੈਗੇ ਆ ਮੁੜ ਕੇ ਫਿਰ ਪਟਾਕੇ ਪੈ ਜਾਂਦੇ ਆ। 4 ਦਿਨ ਹੋ ਗਏ, ਨਾ ਘਰੇ ਪਾਣੀ ਹੈ ਜੀ, ਜਵਾਕ ਤੁਹਾਨੂੰ ਪਤਾ ਪਰੇਸ਼ਾਨ ਹੈ। ਉਹੀ ਸੇਮ ਚੀਜ਼ਾਂ ਸਾਰਿਆਂ ਨੇ ਪਹਿਲਾਂ ਵੀ ਕਿਹਾ ਹੈਗਾ ਤੁਹਾਨੂੰ ਕਿ ਗਰਮੀ ਤੋਂ ਸਾਨੂੰ ਇਹ ਲਾਈਟ ਤੋਂ ਘੱਟੋ ਘੱਟ ਇਸ ਪਰੇਸ਼ਾਨੀ ਤੋਂ ਹਟਾਇਆ ਜਾਵੇ। ਸਾਡੀ ਡਿਮਾਂਡ ਕੁਛ ਨਹੀਂ ਹੈ ਕਿ ਕੇਬਲ ਸਾਡੀ ਸਹੀ ਕੀਤੀ ਜਾਵੇ ਅਤੇ ਇੱਥੇ ਇੱਕ ਟਰਾਂਸਫਾਰਮਰ ਲਗਾਉਣ ਵਾਲਾ ਅਸੀਂ ਉਹਦੀ ਡਿਮਾਂਡ ਕੀਤੀ ਹੈ ਕਿ ਜਿਹੜਾ ਟਰਾਂਸਫਾਰਮਰ ਲਗਾਓ, ਟਰਾਂਸਫਾਰਮਰ ਲਗਾਓ ਤੇ ਘੱਟੋ ਘੱਟ ਅਸੀਂ ਇਸ ਚੀਜ਼ ਤੋਂ ਪਰੇਸ਼ਾਨੀ ਤੋਂ ਬਾਹਰ ਹੋਈਏ। ਹੋਰ ਸਾਡੀ ਕੋਈ ਡਿਮਾਂਡ ਨਹੀਂ।
ਅੱਛਾ, ਜੇ ਆਪਾਂ ਲੰਬੀ ਬਿਜਲੀ ਕੱਟਣ ਦੀ ਗੱਲ ਕਰੀਏ, ਕਿੰਨੇ ਕੁ ਘੰਟੇ ਘੰਟੇ ਕੱਟ ਲੱਗ ਰਿਹਾ ਜੀ?
ਘੰਟੇ ਤਾਂ ਹੁਣ ਤੁਹਾਨੂੰ ਘੰਟੇ ਨਹੀਂ ਦੱਸ ਸਕਦੇ ਕਿ ਆਂਦੀ ਕਿੰਨੇ ਘੰਟੇ ਆ, ਦੱਸ ਸਕਦਾ ਕਿ ਆਉਣ ਦੀ ਹੈਗੀ ਘੰਟਾ ਵਾਸਤੇ ਆਂਦੀ ਹੈ।
24 ਘੰਟੇ 2 ਘੰਟੇ ਆਉਂਦੀ ਬਸ।
24 ਘੰਟੇ ਦੇ ਵਿੱਚ 1 ਘੰਟੇ ਆਂਦੀ ਹੈ। 4 ਦਿਨ ਮੰਨ ਲਓ, 4 ਦਿਨ ਦੇ ਵਿੱਚ 96 ਘੰਟੇ ਦੇ ਵਿੱਚ 4 ਘੰਟੇ ਲਾਈਟ ਆਈ ਹੈ।
ਜੀ।
ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਹੁਣ ਕਿੰਨੇ ਕਿੰਨੇ ਘੰਟੇ ਦੇ ਕੱਟ ਹੈਗਾ। ਕੱਟ ਵੀ ਨਹੀਂ ਕਹਿੰਦੇ, ਇਹ ਤਾਂ ਫਾਲਟ ਹੈ ਜੀ। ਇਹ ਤਾਂ ਲੋਡ ਨਹੀਂ ਲੈ ਰਿਹਾ, ਇਹ ਤੇ ਕੇਬਲ ਮੱਚ ਜਾਂਦੀ ਹੈ। ਤਿੰਨ ਵਾਰੀ ਉੱਥੋਂ ਸੜ ਗਈ ਕੇਬਲ, ਨਵੀਂ ਕੇਬਲ ਪਾਈ ਹੈ, ਕੱਲ੍ਹ ਨੂੰ ਪਾ ਕੇ ਗਏ ਹੈ। ਰਾਤ ਨੂੰ 8:30 ਵਜੇ ਲਾਈਟ ਦਿੱਤੀ ਇਹਨਾਂ ਨੇ, 8:30 ਵਜੇ ਲਾਈਟ ਲਾ ਕੇ ਤੇ ਗਏ ਹੈਗੇ ਆ। ਉਸ ਤੋਂ ਬਾਅਦ ਫਿਰ ਨਵੀਂ ਦੀ ਨਵੀਂ ਕੇਬਲ ਮੱਚ ਗਈ ਇਹਨਾਂ ਦੀ। ਮੁੜ ਕੇ ਫਿਰ ਅਸੀਂ ਸਾਰੀ ਰਾਤ ਗਲੀ 'ਚ ਬੈਠ ਕੇ ਇਹਨਾਂ ਦੇ ਫੋਨ ਮਾਰੇ, ਜੇਈ ਨੂੰ ਫੋਨ ਕੀਤਾ ਹੈਗਾ। ਲਾਈਨਮੈਨ ਕਹਿੰਦੇ ਸਾਡੇ ਕੋਲ ਹਥਿਆਰ ਨਹੀਂ ਹੈਗੇ ਆ। ਇੱਥੇ ਦੋ ਬੰਦੇ ਆਏ, ਕਹਿੰਦੇ ਸਾਡਾ ਕੰਮ ਨਹੀਂ ਹੈਗਾ, ਵਾਪਸ ਚਲੇ ਗਏ ਹੈਗੇ। ਹੁਣ ਦੱਸੋ ਅਸੀਂ ਕਿਹਨੂੰ ਕਹਿਣ ਜਾਈਏ ਫਿਰ?
ਬੰਦੇ ਹੈ ਨਹੀਂ ਜੀ ਉਹਨਾਂ ਕੋਲ।
ਜੋ ਪ੍ਰਸ਼ਾਸਨ ਹੀ ਨਹੀਂ ਸੁਣੂਗਾ ਫਿਰ ਕਿਹਨੂੰ ਕਵਾਂਗੇ ਅਸੀਂ?
ਬਿਲਕੁਲ, ਇਸੇ ਸਾਡੇ ਕੋਲੇ ਮਹੱਲਾ ਨਿਵਾਸੀ ਤੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਨੇ। 24 ਘੰਟੇ ਦੇ ਵਿੱਚ 2 ਘੰਟੇ ਇਹਨਾਂ ਨੂੰ ਲਾਈਟ ਮਿਲ ਰਹੀ ਹੈਗੀ ਹੈ ਤੇ ਇੱਕ ਤਾਂ ਅੱਤ ਦੀ ਗਰਮੀ ਪੈ ਰਹੀ ਹੈਗੀ ਹੈ, ਉੱਤੋਂ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਹੈਗੇ ਨੇ ਤੇ ਕੋਈ ਵੀ ਇਹਨਾਂ ਦਾ ਬਿਜਲੀ ਵਿਭਾਗ ਦੀ ਗੱਲ ਕਰੀਏ, ਅਧਿਕਾਰੀ ਦੀ ਗੱਲ ਕਰੀਏ, ਕੋਈ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਇਸ ਕਰਕੇ ਦੁਖੀ ਹੋ ਕੇ ਅੱਜ ਇਹਨਾਂ ਨੇ ਵਿਧਾਇਕ ਦੀ ਕੋਠੀ ਦੇ ਬਾਹਰ ਧਰਨਾ ਦਿੱਤਾ ਸੀ, ਪਰੰਤੂ ਵਿਧਾਇਕ ਸਾਹਿਬ ਵੀ ਇਹਨਾਂ ਦਾ ਕਹਿਣਾ ਹੈਗਾ ਉਹ ਵੀ ਕੋਠੀ ਤੋਂ ਬਾਹਰ ਨਹੀਂ ਨਿਕਲੇ ਤੇ ਲੋਕ ਜਿਹੜੇ ਹੈਗੇ ਆ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਮੰਗ ਕਰ ਰਹੇ ਹੈਗੇ ਨੇ ਤੇ ਇਹਨਾਂ ਦੇ ਮਹੱਲੇ ਵਿੱਚ ਪ੍ਰੋਪਰ ਬਿਜਲੀ ਦਿੱਤੀ ਜਾਵੇ ਤਾਂ ਕਿ ਗਰਮੀ ਤੋਂ ਇਹ ਬਚ ਸਕਣ। ਬਠਿੰਡਾ ਤੋਂ ਗੋਬਿੰਦ ਸਿੰਘ, ਲਿਮਟਿਡ ਨਿਊਜ਼ Punjab.